ਸਿਕੰਦਰ ਮਹਾਨ, ਇਹ ਨਾਂ ਸੁਣਦਿਆਂ ਹੀ ਇੱਕ ਅਜਿਹੇ ਜੇਤੂ ਦੀ ਤਸਵੀਰ ਸਾਹਮਣੇ ਆਂਦੀ ਹੈ ਜਿਸ ਨੇ ਯੂਰਪ ਤੋਂ ਲੈ ਕੇ ਏਸ਼ੀਆ ਤੱਕ ਦੁਨੀਆ ਦਾ ਨਕਸ਼ਾ ਹੀ ਬਦਲ ਦਿੱਤਾ। ਵੱਡੇ ਵੱਡੇ ਸਾਮਰਾਜ ਉਸ ਦੇ ਕਦਮਾਂ ਵਿੱਚ ਝੁਕ ਗਏ।
ਪਰ ਉਸ ਦੀ ਇਸ ਜੇਤੂ ਹਨੇਰੀ ਨੂੰ ਇੱਕ ਧਰਤੀ ਨੇ ਰੋਕ ਲਿਆ। ਉਹ ਧਰਤੀ ਸੀ ਪੰਜਾਬ। ਤਾਂ ਸਵਾਲ ਇਹ ਉੱਠਦਾ ਹੈ ਕਿ ਆਖਿਰ ਦੁਨੀਆ ਜਿੱਤਣ ਵਾਲਾ ਸਿਕੰਦਰ ਪੰਜਾਬ ਨੂੰ ਪੂਰੀ ਤਰ੍ਹਾਂ ਆਪਣੇ ਅਧੀਨ ਕਿਉਂ ਨਾ ਕਰ ਸਕਿਆ? ਆਓ ਇਸ ਦੇ ਪਿੱਛੇ ਦੇ ਕਾਰਨਾਂ ਨੂੰ ਸਮਝਦੇ ਹਾਂ।
ਇਸ ਪੂਰੇ ਕਹਾਣੀ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਸਿਕੰਦਰ ਕੌਣ ਸੀ ਅਤੇ ਉਸ ਦਾ ਸੁਪਨਾ ਕਿੰਨਾ ਵੱਡਾ ਸੀ।
ਸੋ ਸਿਕੰਦਰ ਦਾ ਜਨਮ ਮੈਸੇਡੋਨੀਆ ਵਿੱਚ ਹੋਇਆ ਸੀ ਤੇ ਸਿਰਫ ਵੀਹ ਸਾਲ ਦੀ ਉਮਰ ਵਿੱਚ ਉਹ ਰਾਜਾ ਬਣ ਗਿਆ। ਪਰ ਉਸ ਦਾ ਟੀਚਾ ਸਿਰਫ ਰਾਜ ਕਰਨਾ ਨਹੀਂ ਸੀ, ਬਲਕਿ ਉਸ ਸਮੇਂ ਦੀ ਪੂਰੀ ਦੁਨੀਆ ਨੂੰ ਜਿੱਤਣਾ ਸੀ। ਬਸ ਇਹੀ ਇੱਕੋ ਇੱਕ ਸੁਪਨਾ ਸੀ ਉਸ ਦਾ।
ਅਤੇ ਦੇਖੋ, ਉਸਨੇ ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਕਿੰਨੀ ਤੇਜ਼ੀ ਨਾਲ ਕਦਮ ਵਧਾਏ। ਇੱਕ ਤੋਂ ਬਾਅਦ ਇੱਕ ਇਲਾਕੇ ਜਿੱਤਦਾ ਗਿਆ, ਇੱਥੋਂ ਤੱਕ ਕਿ ਉਸਨੇ ਫਾਰਸ ਦੇ ਤਾਕਤਵਰ ਸਾਮਰਾਜ ਨੂੰ ਵੀ ਹਰਾ ਦਿੱਤਾ। ਤੇ ਫਿਰ ਉਸ ਦੀਆਂ ਫੌਜਾਂ ਦਾ ਅਗਲਾ ਨਿਸ਼ਾਨਾ ਬਣਿਆ ਭਾਰਤ, ਤੇ ਉਹ ਪੰਜਾਬ ਦੀ ਸਰਹੱਦ ਤੇ ਆਣ ਪਹੁੰਚਿਆ।
ਫਾਰਸ ਨੂੰ ਜਿੱਤਣ ਤੋਂ ਬਾਅਦ ਸਿਕੰਦਰ ਨੂੰ ਲੱਗਦਾ ਹੋਵੇਗਾ ਕਿ ਹੁਣ ਉਸ ਨੂੰ ਕੋਈ ਨਹੀਂ ਰੋਕ ਸਕਦਾ। ਪਰ ਪੰਜਾਬ ਵਿੱਚ ਉਸ ਦਾ ਸਵਾਗਤ ਇੱਕ ਬਿਲਕੁਲ ਵੱਖਰੀ, ਇੱਕ ਨਵੀਂ ਕਿਸਮ ਦੀ ਚੁਣੌਤੀ ਨੇ ਕਰਨਾ ਸੀ। ਇਹ ਤਿੰਨ ਸੌ ਛੱਬੀ ਈਸਾ ਪੂਰਵ ਦਾ ਉਹ ਇਤਿਹਾਸਿਕ ਸਮਾਂ ਸੀ ਜਦੋਂ ਸਿਕੰਦਰ ਦੀ ਫੌਜ ਨੇ ਸਿੰਧ ਦਰਿਆ ਨੂੰ ਪਾਰ ਕੀਤਾ। ਹੁਣ ਉਹ ਇੱਕ ਅਜਿਹੇ ਖੇਤਰ ਵਿੱਚ ਸੀ ਜੋ ਕਿਸੇ ਇੱਕ ਬਾਦਸ਼ਾਹ ਦੇ ਅਧੀਨ ਨਹੀਂ ਸੀ।
ਦੇਖੋ, ਉਸ ਵੇਲੇ ਦਾ ਪੰਜਾਬ ਅੱਜ ਵਰਗਾ ਨਹੀਂ ਸੀ। ਇਹ ਛੋਟੇ ਵੱਡੇ ਰਾਜਿਆਂ ਵਿੱਚ ਵੰਡਿਆ ਹੋਇਆ ਸੀ। ਪਰ ਇਸ ਧਰਤੀ ਦੀ ਖਾਸੀਅਤ ਸੀ ਇੱਥੋਂ ਦੇ ਬਹਾਦਰ ਯੋਧੇ। ਭਾਵੇਂ ਇੱਥੇ ਕੋਈ ਇੱਕ ਵੱਡਾ ਸਾਮਰਾਜ ਨਹੀਂ ਸੀ, ਪਰ ਇੱਥੋਂ ਦੇ ਲੋਕ ਤੇ ਰਾਜੇ ਬਹੁਤ ਮਜ਼ਬੂਤ ਇਰਾਦਿਆਂ ਵਾਲੇ ਸਨ।
ਤੇ ਇੱਥੇ ਹੀ ਪੰਜਾਬ ਦੀ ਧਰਤੀ ਤੇ ਸਿਕੰਦਰ ਦਾ ਸਾਹਮਣਾ ਉਸ ਇਤਿਹਾਸਿਕ ਟੱਕਰ ਨਾਲ ਹੋਇਆ ਜਿਸ ਨੇ ਉਸ ਦੀ ਪੂਰੀ ਮੁਹਿੰਮ ਦਾ ਰੁਖ ਹੀ ਮੋੜ ਦਿੱਤਾ।
ਜਿਹਲਮ ਦਰਿਆ ਦੇ ਕੰਢੇ ਤੇ ਸਿਕੰਦਰ ਲਈ ਸਭ ਤੋਂ ਵੱਡੀ ਚੁਣੌਤੀ ਇੰਤਜ਼ਾਰ ਕਰ ਰਹੀ ਸੀ। ਇਹ ਚੁਣੌਤੀ ਸੀ ਰਾਜਾ ਪੋਰਸ ਤੇ ਉਸ ਦੀ ਤਾਕਤਵਰ ਫੌਜ।
ਜ਼ਰਾ ਦੋਵਾਂ ਫੌਜਾਂ ਤੇ ਨਜ਼ਰ ਮਾਰੀਏ। ਇੱਕ ਪਾਸੇ ਸਿਕੰਦਰ ਦੇ ਸਿਪਾਹੀ ਸਨ ਜੋ ਦੁਨੀਆ ਭਰ ਵਿੱਚ ਲੜਾਈਆਂ ਜਿੱਤ ਚੁੱਕੇ ਸਨ। ਦੂਜੇ ਪਾਸੇ ਪੋਰਸ ਦੇ ਯੋਧੇ ਸਨ ਜੋ ਆਪਣੀ ਮਿੱਟੀ ਲਈ ਲੜ ਰਹੇ ਸਨ। ਯੂਨਾਨੀਆਂ ਕੋਲ ਬਿਹਤਰੀਨ ਜੰਗੀ ਤਕਨੀਕਾਂ ਸਨ, ਪਰ ਪੋਰਸ ਕੋਲ ਉਹ ਹਥਿਆਰ ਸੀ ਜਿਸ ਨੇ ਯੂਨਾਨੀਆਂ ਨੂੰ ਹਿਲਾ ਕੇ ਰੱਖ ਦਿੱਤਾ। ਉਹ ਸਨ ਜੰਗੀ ਹਾਥੀ।
ਖੈਰ, ਇਸ ਲੜਾਈ ਵਿੱਚ ਜਿੱਤ ਤਾਂ ਸਿਕੰਦਰ ਦੀ ਹੋਈ, ਪਰ ਇਸ ਜਿੱਤ ਨੇ ਉਸ ਨੂੰ ਇੱਕ ਗੱਲ ਚੰਗੀ ਤਰ੍ਹਾਂ ਸਮਝਾ ਦਿੱਤੀ ਸੀ ਕਿ ਪੰਜਾਬ ਨੂੰ ਜਿੱਤਣ ਦਾ ਸਫ਼ਰ ਫੁੱਲਾਂ ਦੀ ਸੇਜ ਨਹੀਂ ਹੋਣ ਵਾਲਾ। ਇਸ ਜਿੱਤ ਲਈ ਬਹੁਤ ਵੱਡੀ ਕੀਮਤ ਚੁਕਾਉਣੀ ਪਈ ਸੀ।
ਤਾਂ ਸਿਕੰਦਰ ਦੀ ਅਸਲ ਲੜਾਈ ਸਿਰਫ ਪੋਰਸ ਜਾਂ ਦੂਜੇ ਰਾਜਿਆਂ ਨਾਲ ਨਹੀਂ ਸੀ। ਅਸਲ ਵਿੱਚ ਉਸ ਦੇ ਦੋ ਸਭ ਤੋਂ ਵੱਡੇ ਦੁਸ਼ਮਣ ਹੋਰ ਸਨ। ਇੱਕ ਪੰਜਾਬ ਦੀ ਧਰਤੀ ਖੁਦ ਅਤੇ ਦੂਜਾ ਉਸ ਦੀ ਆਪਣੀ ਥੱਕੀ ਹੋਈ ਫੌਜ।
ਦੇਖੋ, ਪੰਜਾਬ ਦੇ ਵੱਡੇ-ਵੱਡੇ ਦਰਿਆ ਕਿਸੇ ਕੁਦਰਤੀ ਕੰਧ ਵਾਂਗ ਖੜ੍ਹੇ ਸਨ। ਸੰਘਣੇ ਜੰਗਲ, ਮਾਨਸੂਨ ਦੀਆਂ ਭਾਰੀ ਬਾਰਿਸ਼ਾਂ ਤੇ ਅਣਜਾਣ ਮੌਸਮ, ਇਹ ਸਭ ਯੂਨਾਨੀ ਫੌਜ ਲਈ ਵੱਡੀਆਂ ਮੁਸੀਬਤਾਂ ਬਣ ਗਏ ਸਨ। ਹਰ ਕਦਮ ਤੇ ਇੱਕ ਨਵੀਂ ਕੁਦਰਤੀ ਚੁਣੌਤੀ ਮਿਲ ਰਹੀ ਸੀ।
ਤੇ ਦੂਜੇ ਪਾਸੇ ਸਿਕੰਦਰ ਦੇ ਆਪਣੇ ਸਿਪਾਹੀ ਸਨ। ਸਾਲਾਂ ਤੋਂ ਉਹ ਘਰੋਂ ਦੂਰ ਲੜ ਰਹੇ ਸਨ, ਉਹ ਪੂਰੀ ਤਰ੍ਹਾਂ ਥੱਕ ਚੁੱਕੇ ਸਨ। ਉਹਨਾਂ ਦਾ ਹੌਸਲਾ ਟੁੱਟ ਰਿਹਾ ਸੀ। ਉੱਤੋਂ ਉਹਨਾਂ ਨੇ ਅੱਗੇ ਮਗਧ ਦੇ ਨੰਦ ਸਾਮਰਾਜ ਬਾਰੇ ਸੁਣਿਆ, ਜਿਸ ਕੋਲ ਹਜ਼ਾਰਾਂ ਹਾਥੀਆਂ ਦੀ ਫੌਜ ਹੋਣ ਦੀਆਂ ਅਫਵਾਹਾਂ ਸਨ। ਤੇ ਫਿਰ ਉਹ ਪਲ ਆਇਆ ਜਿਸ ਨੇ ਇਤਿਹਾਸ ਬਦਲ ਦਿੱਤਾ। ਥੱਕੀ, ਹਾਰੀ ਤੇ ਡਰੀ ਹੋਈ ਫੌਜ ਨੇ ਬਗਾਵਤ ਕਰ ਦਿੱਤੀ। ਉਹਨਾਂ ਨੇ ਅੱਗੇ ਇੱਕ ਕਦਮ ਵੀ ਵਧਾਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਬਸ ਇੱਥੇ ਹੀ ਸਿਕੰਦਰ ਦੀ ਮੁਹਿੰਮ ਦਾ ਅੰਤ ਹੋ ਗਿਆ।
ਆਪਣੀ ਹੀ ਫੌਜ ਦੇ ਸਾਹਮਣੇ ਸਿਕੰਦਰ ਮਜਬੂਰ ਸੀ। ਦੁਨੀਆ ਜਿੱਤਣ ਦਾ ਉਸ ਦਾ ਸੁਪਨਾ ਪੰਜਾਬ ਦੀ ਧਰਤੀ ਤੇ ਆ ਕੇ ਅਧੂਰਾ ਰਹਿ ਗਿਆ।
ਸੋਚੋ, ਦੁਨੀਆ ਦਾ ਮਹਾਨ ਜੇਤੂ ਕਿਸੇ ਰਾਜੇ ਤੋਂ ਨਹੀਂ ਹਾਰਿਆ, ਬਲਕਿ ਆਪਣੀ ਹੀ ਫੌਜ ਦੇ ਅੱਗੇ ਝੁਕ ਗਿਆ। ਉਹ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਿਆ ਤੇ ਉਸ ਨੂੰ ਪੱਛਮ ਵੱਲ ਵਾਪਸੀ ਦਾ ਰਾਹ ਫੜਨਾ ਪਿਆ। ਤਾਂ ਆਖਿਰਕਾਰ ਸਿਕੰਦਰ ਨੂੰ ਰੋਕਣ ਵਾਲਾ ਕੌਣ ਸੀ? ਕੋਈ ਇੱਕ ਰਾਜਾ ਨਹੀਂ, ਬਲਕਿ ਪੰਜਾਬ ਦੇ ਲੋਕਾਂ ਦੀ ਬਹਾਦਰੀ, ਇੱਥੋਂ ਦੀ ਧਰਤੀ ਦੀਆਂ ਚੁਣੌਤੀਆਂ ਅਤੇ ਇੱਥੋਂ ਦੇ ਯੋਧਿਆਂ ਦੀ ਸਮੂਹਿਕ ਹਿੰਮਤ ਨੇ ਮਿਲ ਕੇ ਉਸ ਦਾ ਰਾਹ ਰੋਕਿਆ। ਇਹ ਕਹਾਣੀ ਸਿਰਫ ਇੱਕ ਲੜਾਈ ਦੀ ਨਹੀਂ, ਬਲਕਿ ਇੱਕ ਪੂਰੀ ਧਰਤੀ ਦੇ ਜਜ਼ਬੇ ਦੀ ਹੈ।